ਪੰਜਾਬ ਸਰਕਾਰ ਵੱਲੋਂ ਜਾਰੀ ਜੁੱਧ ਨਸ਼ਾ ਵਿਰੋਧ ਮੁਹਿੰਮ ਦੇ ਤਹਿਤ ਅੱਜ ਬਟਿੰਡਾ ਪੁਲਿਸ ਵੱਲੋਂ ਗਲੀ ਨੰਬਰ 1 ਧੋਬੀਆਂ ਨਾ ਬਸਤੀ ਦੇ ਵਿੱਚ ਪੁਲਿਸ ਫੌਜ ਤੰਤਰੀ ਗਈ ਹੈ ਜਿਸ ਦੇ ਵਿੱਚ ਰਵਣਦੀਪ ਕੌਰ ਪਤਨੀ ਪੱਪੂ ਸਿੰਘ ਜਿਸ ਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਗਿਆ ਸੀਗਾ ਇਸ ਦਾ ਨਜਾਇਜ਼ ਕਬਜ਼ਾ ਹਟਾਉਣ ਲਈ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਬਟਿੰਡਾ ਪੁਲਿਸ ਨੇ ਮੌਕੇ ਦੇ ਖੁਦ ਨੂੰ ਦੇਖ ਕੇ ਦਾ ਨਜਾਇਜ਼ ਕਬਜ਼ਾ ਛਲਵਾਇਆ ਜਾ ਰਿਹਾ ਹੈ ਅਸੀਂ ਤਕਰੀਬਨ ਜਿਹੜੇ ਹੈਗੇ ਨੇ 6 ਦੇ ਕਰੀਬ ਜਿਹੜੇ ਘਰ ਹੈਗੇ ਧੋਬੀਆਂ ਨਾ ਬਸਤੀ ਦੇ ਵਿੱਚ ਢਾਏ ਗਏ ਨੇ ਪੰਜਾਬ ਸਰਕਾਰ ਵੱਲੋਂ ਜਾਰੀ ਜੁੱਧ ਨਸ਼ਮ ਵਿਰੋਧ ਮੁਹਿੰਮ ਦੇ ਤਹਿਤ ਅੱਜ ਬਟਿੰਡਾ ਪੁਲਿਸ ਵੱਲੋਂ ਗਲੀ ਨੰਬਰ 1 ਧੋਬੀਆਂ ਨਾਮ ਬਸਤੀ ਦੇ ਵਿੱਚ ਪੁਲਿਸ ਮਦਦ ਦਿੱਤੀ ਗਈ ਹੈ ਜਿਸ ਦੇ ਵਿੱਚ ਰਵਣਦੀਪ ਕੌਰ ਪੁੱਤਰੀ पप्पू ਸਿੰਘ ਜਿਸ ਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਗਿਆ ਸੀਗਾ ਇਸ ਦਾ ਨਜਾਇਜ਼ ਕਬਜ਼ਾ ਹਟਾਉਣ ਲਈ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਬਟਿੰਡਾ ਪੁਲਿਸ ਨੇ ਮੌਕੇ ਦੇ ਖੁਦ ਨੂੰ ਦੇਖ ਕੇ ਦਾ ਨਜਾਇਜ਼ ਕਬਜ਼ਾ ਸ਼ਲਵਾਇਆ ਜਾ ਰਿਹਾ ਹੈ ਇਹ ਤੇ ਦੱਸਣਯੋਗ ਹੋਊਗਾ ਕਿ ਜਿਹੜੀ ਰਮਨਦੀਪ ਕੌਰ ਹੈ ਇਸ ਦੇ ਉੱਪਰ ਇੱਕ ਕੈਂਡੀਡੇਟ ਦਾ ਮਕਦਮਾ ਦਰਜ ਹੈ ਤੇ ਇਸ ਦੀ ਇੱਕ ਭੈਣ ਨੀਤੂ ਹੈਗੀ ਹੈ ਪਤਰੀ ਪਤਨੀ ਬਲਵੀਰ ਸਿੰਘ ਜਿਸ ਦੇ ਉੱਪਰ ਦੋ ਐਨਡੀਪੀਐਸ ਦੇ ਮਕਦਮੇ ਦਰਜ ਨੇ ਤੇ ਇਸ ਟਾਈਮ ਵੀ ਇਹ ਥਾਣਾ ਸਿਵਲ ਲਾਈਨ ਦੇ ਵਿੱਚ 20 ਗ੍ਰਾਮ ਹੈਰੋਨ ਦੇ ਮਕਦਮੇ ਦੇ ਵਿੱਚ ਜੇਲ੍ਹ ਦੇ ਵਿੱਚ ਖੰਡ ਸੋ ਲਗਾਤਾਰ ਬਟੰਡਾ ਪੁਲਿਸ ਵੱਲੋਂ ਜੋ ਇਹ ਕਾਰਵਾਈ ਜਾਰੀ ਹੈ ਤੇ ਪਹਿਲਾਂ ਵੀ ਜਿਹੜਾ ਹੈਗਾ ਗਲੀ ਨੰਬਰ 1 ਧੋਗਿਆਂ ਨਾ ਬਸਤੀ ਦੇ ਵਿੱਚ ਅਸੀਂ ਤਿੰਨ ਦੇ ਕਰੀਬ ਜਿਹੜੇ ਹੈਗੇ ਘਰ ਹੈਗੇ ਆ ਨਜਾਇਜ਼ ਕੰਪਨੀ ਸੀ ਉੱਤੇ ਟਵਾਏ ਗਏ ਨੇ ਤੇ ਕਿਉਂਕਿ ਇਹ ਹੌਟਸਪੌਟ ਬ ਜਿਹੜੇ ਵੀ ਬੰਦੇ ਇਸ ਗਲਤ ਕੰਮ ਦੇ ਵਿੱਚ ਲੱਗੇ ਨੇ ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ ਤੇ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਅਸ਼ਰ ਤਸਕਰੀ ਦੇ ਵਿੱਚੋਂ ਪੈਸਾ ਕਮਾ ਕੇ ਘਰ ਬਣਾਏ ਹੋਏ ਨੇ ਉਹਨਾਂ ਦੇ ਘਰ ਜਿਹੜੇ ਹੈਗੇ ਨੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਢਾਹ ਜਾਣਗੇ ਤੇ ਮੌਕੇ ਤੇ ਪੁਲਿਸ ਵੱਲੋਂ ਮਦਦ ਦੇ ਕੇ ਜਿਹੜਾ ਹੈਗਾ ਕੰਮ ਇਹ ਮੁਕੰਮਲ ਕੀਤਾ ਜਾਵੇਗਾ 500 ਹਮ ਤੱਕ ਕਿੰਨੇ ਜਿਹੜੇ ਹੈਗੇ ਘਰ ਠੀਕ ਅਸੀਂ ਤਕਰੀਬਨ ਜਿਹੜੇ ਹੈਗੇ ਨੇ 6 ਦੇ ਕਰੀਬ ਜਿਹੜੇ ਘਰ ਹੈਗੇ ਧੋਬੀਆਂ ਦੀ ਬਸਤੀ ਦੇ ਵਿੱਚ ਢਾਏ ਗਏ ਨੇ ਜਿਸ ਦੇ ਵਿੱਚੋਂ ਪਹਿਲਾਂ ਰੈਂਬੋ ਦਾ ਘਰ ਸੀਗਾ ਗੁਰਪ੍ਰੀਤ ਕੌਰ ਸੀਗੀ ਮਨਜੀਤ ਕੌਰ ਤੱਜ ਜਿਹੜੀ ਹੈਗੀ ਨੀ ਇਹ ਨੀਤੂ ਤੇ ਉਸਦੀ ਭੈਣ ਰਵਨਦੀਪ ਪੋਰ ਹੈਗੀ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਉਸ ਦੇ ਘਰੋਂ ਆਉਣ ਵਾਸਤੇ ਸੀ ਮੌਸੂਦਾ ਮੌਕੇ ਤੇ ਦਿੱਤੀ ਗਈ ਹੈ ਸਾਡੇ ਉਹ